ਹਾਂ ਵੀ ਰਾਮਗੜ੍ਹੀਆ, ਕੀ ਕਰਦਾ?
ਗੁੱਲੀ ਘੜਦਾ।
ਮੰਜੀ ਠੋਕਣੀ ਆ।
ਮੰਜੀ ਤੇਰੀ ਇੱਕ ਤਰੀਕ ਨੂੰ ਠੋਕਾਂਗੇ।
ਉਹ ਕਿਉਂ?
ਲੈ ਸੁਣ ਫਿਰ। ਆਪ ਸਰਕਾਰ ਦੇ ਹੰਕਾਰੀ ਮੰਤਰੀ ਲਾਲਜੀਤ ਸਿੰਘ ਭੁੱਲਰ, ਜਿਨ੍ਹਾਂ ਨੇ ਰਾਮਗੜ੍ਹੀਏ ਭਾਈਚਾਰੇ ਨੂੰ ਗੁੱਲੀਘੜ ਕਿਹਾ, ਉਹਨੂੰ ਮੈਂ ਦੱਸਣਾ ਚਾਹੁੰਦਾ ਵੀ ਸੱਤਰ ਸਾਲ ਦੇ ਵਿੱਚ ਪਹਿਲੀ ਵਾਰ ਹੋਇਆ ਸਾਡੇ ਰਾਮਗੜ੍ਹੀਏ ਭਾਈਚਾਰੇ ਨੂੰ ਜਿਹੜਾ ਧਰਨਾ ਲਾਉਣਾ ਪਿਆ ਆਪ ਸਰਕਾਰ ਦੇ ਵਿਰੁੱਧ। ਸਾਡਾ ਰਾਮਗੜ੍ਹੀਆ ਭਾਈਚਾਰਾ ਕਿਰਤੀ ਕਿਰਤੀ ਭਾਈਚਾਰਾ ਗਾ, ਦਸਾਂ ਨਹੁੰਆਂ ਦੀ ਕਿਰਤ ਖਾ ਕੇ ਖਾਣ ਵਾਲਾ ਸਾਡਾ ਭਾਈਚਾਰਾ ਗਾ। ਤਾਂ ਮੇਰੀ ਖਡੂਰ ਸਾਹਿਬ ਹਲਕਾ ਵਾਸੀਆਂ ਨੂੰ ਅਪੀਲ ਹੈ ਵੀ ਜਿਹੜਾ ਇੱਥੋਂ ਦਾ ਹੰਕਾਰੀ ਮੰਤਰੀ ਲਾਲਜੀਤ ਸਿੰਘ ਭੁੱਲਰ ਹੈ, ਆਪਾਂ ਉਹਦੀ ਮੰਜੀ ਠੋਕਣੀ ਹੈ ਇੱਕ ਤਰੀਕ ਨੂੰ, ਜਿਹਨੇ ਸਾਡੇ ਰਾਮਗੜ੍ਹੀਏ ਭਾਈਚਾਰੇ ਨੂੰ ਮਤਲਬ ਗਲਤ ਟਿੱਪਣੀ, ਮਤਲਬ ਭੱਦੀ ਸ਼ਬਦ ਵਾਲੀ ਸ਼ਬਦਾਵਲੀ ਬੋਲੀ ਹੈਗੀ। ਸਾਡੀ ਪੂਰੀ ਰਾਮਗੜ੍ਹੀਆ ਜਥੇਬੰਦੀ ਹਲਕਾ ਖਡੂਰ ਸਾਹਿਬ ਦੇ ਵਿੱਚ ਆਈ ਵੀ ਆ। ਅ, ਕੌਮੀ ਕਨਵੀਨਰ ਹਰਜੀਤ ਸਿੰਘ ਰਾਮਗੜ੍ਹੀਆ, ਉਹ ਇੱਥੇ ਆਏ ਹੋਏ ਨੇ ਪੂਰੀ ਟੀਮ ਸਮੇਤ। ਤਾਂ ਮੇਰੀ ਖਡੂਰ ਸਾਹਿਬ ਵਾਸੀਆਂ ਨੂੰ ਅਪੀਲ ਹੈ, ਸਾਰੇ ਸਾਡੇ ਰਾਮਗੜ੍ਹੀਏ ਭਾਈਚਾਰੇ ਨੂੰ ਅਪੀਲ ਹੈ ਵੀ ਆਪਾਂ ਇਸ ਪਾਰਟੀ ਦਾ ਬਾਈਕਾਟ ਕਰਨਾ, ਇਸ ਪਾਰਟੀ ਨੂੰ ਹਰਾਉਣਾ। ਸਭ ਤੋਂ ਵੱਧ- ਸਭ ਤੋਂ ਵੱਧ ਸਪੋਰਟ ਸਾਡੇ ਰਾਮਗੜ੍ਹੀਏ ਭਾਈਚਾਰੇ ਨੇ ਇਹਨਾਂ ਨੇ ਇਸ ਪਾਰਟੀ ਨੂੰ ਕਰੀ ਹੈ। ਸਾਨੂੰ ਅਫਸੋਸ ਹੈ, ਸਾਡਾ ਰਾਮਗੜ੍ਹੀਏ ਭਾਈਚਾਰੇ ਦਾ ਸਪੀਕਰ ਕੁਲਤਾਰ ਸਿੰਘ ਸਿੱਧਵਾਂ, ਉਹ ਸ- ਮੌਜੂਦਾ ਸਰਕਾਰ ਦੇ ਵਿੱਚ ਹੁੰਦਾ ਹੋਇਆ ਵੀ ਉਹਨੇ ਕੋਈ ਐਕਸ਼ਨ ਲਿੱਤਾ ਹੈਗਾ। ਸਾਡੀ ਹੁਣ ਜਥੇਬੰਦੀ ਨੇ ਫੈਸਲਾ ਕੀਤਾ ਹੈਗਾ ਵੀ ਇਸ ਅਸੀਂ ਸਰਕਾਰ ਨੂੰ ਸਬਕ ਸਿਖਾਵਾਂਗੇ। ਤਾਂ ਮੇਰੀ ਮੇਰੀ ਅਪੀਲ ਹੈ ਵੀ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਕੱਲੀ ਕੱਲੀ ਵੋਟ ਭੁਗਤਾਉਣੀ ਆ। ਜਿੰਨੇ ਆਪਣੇ ਰਾਮਗੜ੍ਹੀਏ ਭਾਈਚਾਰੇ ਦੇ ਉੱਥੇ ਰਿਸ਼ਤੇਦਾਰ ਨੇ, ਦੋਸਤ ਮਿੱਤਰ ਨੇ, ਸਾਰਿਆਂ ਨੂੰ ਫੋਨ ਕਰਕੇ, ਆਪਾਂ ਜਾ ਨਹੀਂ ਸਕਦੇ, ਫੋਨ ਕਰਕੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਵੋਟ ਦਾ ਮੈਸੇਜ ਲਾਉਣਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।